ਉਰੇ ਆ ਸੋਹਣਿਆ, ਉਹ ਸਾਈਕਲ ਵਾਲਿਆ, ਉਰੇ ਆ, ਖਾਲਸਾ ਉਰੇ ਆ। ਹਾਂ, ਐਂ ਦੀ ਚੜਿਆ ਇੱਧਰ ਦੀ ਆ ਜਾ, ਐਂ ਚੜ ਜਾ, ਆ ਜਾ। ਕਿੱਥੇ ਪੜਦਾ?
ਮੈਂ ਦਾ ਰੈਨੇਸਾਂਸ ਸਕੂਲ ਚ।
ਹੈ?
ਦਾ ਰੈਨੇਸਾਂਸ ਸਕੂਲ ਚ।
ਕਿੱਥੇ?
ਬਰਨਾਲਾ ਰੋਡ।
ਕਿਹੜੀ ਕਲਾਸ ਚ?
ਮੈਂ ਫਿਫਥ।
ਪੰਜਵੀਂ ਚ।
ਹਾਂਜੀ।
ਪੁੱਤ, ਪੰਜਾਬੀ ਚ ਜਿਹੜੀਆਂ ਲਗਾ ਮਾਤਰਾ ਹੁੰਦੀਆਂ ਨੇ, ਬਿਹਾਰੀਆਂ, ਸਿਹਾਰੀਆਂ, ਔਂਕੜ, ਦੁਲੈਂਕੜ, ਉਹ ਕਿੰਨੇ ਹੁੰਦੇ ਆ? ਇਹ ਮੇਰੇ ਹਿਸਾਬ ਨਾਲ ਯੂਨੈਸਕੋ ਵਾਲੇ ਛਿਹੱਤਰ ਸਾਲ ਵੱਧ ਕਹਿ ਗਏ ਬਾਈ, ਪੰਜਾਹ ਸਾਲ ਚ ਕਹਾਣੀ ਖਤਮ ਆ। ਹੁਣ ਇਹ ਨੌਜਵਾਨ ਇਹ ਬੱਚੇ ਦੇ ਇਹ ਗੁਰੂ ਦਾ ਸਿੰਘ ਸਜਿਆ ਵਾ, ਦਮਾਲਾ ਵੀ ਆ, ਜੂੜਾ ਵੀ ਆ, ਗਲ ਚ ਗਾਤਰਾ ਵੀ ਆ, ਪਰ ਗੁਰੂਆਂ ਦੀ ਬੋਲੀ ਕਿੱਥੇ ਆ? ਤੁਸੀਂ ਇੰਨੇ ਅੱਕਾਂ ਵਾਲੀ ਪਿੰਡ ਚੋਂ ਖੜੇ ਆ, ਕੋਈ ਬੰਦਾ ਬਾਂਹ ਖੜੀ ਕਰ ਦੇ ਵੀ ਮੈਂ ਆਪਣੇ ਜਵਾਕ ਦੇ ਮਗਰ ਗਿਆ ਸਕੂਲ 'ਚ, ਮੈਂ ਪਤਾ ਕੀਤਾ ਵੀ ਸਾਡੇ ਜਵਾਕਾਂ ਨੂੰ ਊੜੇ ਆੜੇ ਏਕੇ ਦੂਏ ਪਹਾੜੇ ਕਿਉਂ ਨਹੀਂ ਆਉਂਦੇ। ਕੋਈ ਬੰਦਾ ਬਾਂਹ ਖੜੀ ਕਰ ਦੇ ਵੀ ਮੈਂ ਆਪਣੇ ਜਵਾਕ ਦੀ ਘਰੇ ਆਏ ਦੀ ਕਾਪੀ ਖੋਲੀ ਹੋਵੇ, ਕਿਤਾਬ ਖੋਲ ਕੇ ਦੇਖੀ ਹੋਵੇ ਵੀ ਕਿਹੜਾ ਇਤਿਹਾਸ ਪੜਾਉਂਦੇ ਆ, ਕੀ ਲਿਖਾਉਂਦੇ ਆ, ਕੀ ਸਿਖਾਉਂਦੇ ਆ, ਕਿੱਥੇ ਜੋੜਦੇ ਆ। ਦੱਸੋ ਅੱਕਾਂ ਵਾਲੀ ਵਾਲਿਓ। ਹੈਂ?
ਚੜ ਕੇ ਵੈਨ ਤੇ ਚੜਾ ਦੇ ਇਹਨਾਂ ਨੂੰ, ਛੱਡ ਕੇ ਅਸੀਂ ਬਹਿ ਜਾ।
ਬਹਿ ਜਾ, ਕੋਈ ਨਹੀਂ, ਪਰ ਜਿਉਂਦੇ ਕਿਵੇਂ ਰਹੋਗੇ? ਮੈਂ ਇਸੇ ਕਰਕੇ ਬਾਈ ਉਹ ਸਾਰਾ ਦੱਖਣ ਗਾਹ ਕੇ ਆਇਆ, ਕੇਰਲਾ ਤੋਂ ਲੈ ਕੇ ਕਰਨਾਟਕਾ, ਤਾਮਿਲਨਾਡੂ, ਆਂਧਰਾ, ਤੇਲੰਗਾਨਾ, ਫਿਰ ਮੈਂ ਬੰਗਾਲ ਚ ਗਿਆ, ਵੀਡੀਓ ਬਣਾ ਬਣਾ ਪਾਈਆਂ ਵੀ ਸ਼ਾਇਦ ਲੋਕਾਂ ਨੂੰ ਕੋਈ ਸਮਝ ਆ ਜੇ, ਅਕਲ ਆ ਜੇ। ਉਹ ਲੋਕ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਆ ਆਪਣੀ ਬੋਲੀ ਵਿਰਸੇ ਨੂੰ। ਐਮ ਕੇ ਸਟਾਲਿਨ ਮੁੱਖ ਮੰਤਰੀ ਆ ਤਾਮਿਲਨਾਡੂ ਦਾ, ਇੱਕ ਵਾਰੀ ਮੋਦੀ ਗਿਆ ਉੱਥੇ, ਮੋਦੀ ਸਟੇਜ ਤੇ ਬੜਾ ਸਟਾਲਿਨ ਬੋਲਿਆ, ਉਹ ਕਹਿੰਦਾ ਮੋਦੀ ਸਾਹਿਬ ਅਸੀਂ ਤਾਮਿਲ ਆ, ਸਾਡੀ ਮਾਂ ਬੋਲੀ ਤਾਮਿਲ ਆ, ਜਾਨ ਤੋਂ ਜ਼ਿਆਦਾ ਪਿਆਰੀ ਹੈ, ਸਾਡੇ ਉੱਤੇ ਜਬਰੀ ਹਿੰਦੀ ਨਾ ਥੋਪੋ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹ ਹੁੰਦਾ ਜਾਗਦੀਆਂ ਕੌਮਾਂ ਦੀ ਨਿਸ਼ਾਨੀ, ਤੇ ਦੁਨੀਆ ਦੇ ਜਾਗਦੀਆਂ ਕੌਮਾਂ ਜਿਉਂਦੀਆਂ ਰਹਿੰਦੀਆਂ, ਜਿਹੜੀਆਂ ਸਾਡੇ ਨੂੰ ਸੌਂ ਜਾਂਦੀਆਂ ਉਹ ਮਰ ਜਾਂਦੀਆਂ, ਪਰ ਸਾਨੂੰ ਨਹੀਂ ਪਰਵਾਹ ਇਹਨਾਂ ਗੱਲਾਂ ਦੀ। ਇਹ ਯਾਦ ਰੱਖਿਓ, ਜਿੱਦੇ ਮਰ ਗਈ ਨਾ, ਪੂਰੀ ਦੁਨੀਆ ਦੀਆਂ ਦੌਲਤਾਂ ਇਕੱਠੀਆਂ ਕਰਕੇ ਕਿਸੇ ਬੰਦੇ ਦੇ ਲਿਆ ਕੇ ਕਦਮਾਂ 'ਚ ਰੱਖ ਲਓ ਵੀ ਸਾਡੀ ਬੋਲੀ ਜਿਉਂਦੀ ਕਰ ਦੇ, ਜਿਉਂਦੀ ਨਹੀਂ ਹੋਣੀ ਬਾਈ। ਇਹ ਰੋਟੀ ਨਹੀਂ ਵੀ ਥਾਲ 'ਚ ਬੁਰਕੀ ਤੋੜੀ ਮੂੰਹ 'ਚ ਪਾ ਲਓਗੇ। ਮੇਰਾ ਦਿਮਾਗ ਨਹੀਂ ਘੁੰਮਿਆ, ਨੌਂ ਸਾਲ ਤੋਂ ਲੜ ਰਿਹਾ, ਪਰਚੇ ਵੀ ਪਵਾਈ ਜਾਂਦਾ, ਸ਼ਾਇਦ ਲੋਕਾਂ ਨੂੰ ਸਮਝ ਆ ਜੇ, ਬੋਲੀ ਦੀ ਕੀਮਤ ਪਤਾ ਲੱਗ ਜੇ।
ਪਰ ਨਹੀਂ, ਬੋਲੀ ਤੁਹਾਡੀ ਮਾਰਤੀ, ਇਤਿਹਾਸ ਤੁਹਾਡਾ। ਬਾਰ੍ਹਵੀਂ ਦੀ ਕਿਤਾਬ 'ਚ ਕੀ ਲਿਖਤਾ ਉਹਨਾਂ ਨੇ? ਉਹ ਡੇਢ ਮਹੀਨਾ ਮੋਰਚਾ ਲਾਇਆ ਲੇਖਕਾਂ ਦੇ ਖਿਲਾਫ, ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਦੇ ਅੱਗੇ ਭਾਈ ਬਲਦੇਵ ਸਿੰਘ ਸਰਸੇ ਵਰਗੇ ਬੈਠੇ ਰਹੇ, ਪਰਚੇ ਦਰਜ ਹੋਏ ਲੇਖਕਾਂ ਦੇ ਖਿਲਾਫ। ਕੀ ਲਿਖਿਆ ਪਿਆ ਬਾਈ? ਕਿ ਗੁਰੂ ਤੇਗ ਬਹਾਦਰ ਡਾਕੇ ਮਾਰਦਾ ਰਿਹਾ, ਗੁਰੂ ਗੋਬਿੰਦ ਸਿੰਘ ਆਪਣੇ ਬੱਚੇ ਛੱਡ ਕੇ ਭਗੌੜਾ ਹੋ ਗਿਆ ਸੀ, ਗੁਰੂ ਹਰਗੋਬਿੰਦ ਪਾਤਸ਼ਾਹ ਦਿਮਾਗ ਹਿੱਲ ਗਿਆ ਸੀ। ਦੱਸੋ, ਕੱਲ ਨੂੰ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਆ ਕੇ ਉਹ ਕਿਤਾਬਾਂ ਪੜ੍ਹਨਗੀਆਂ, ਉਹ ਤੁਹਾਡੀ ਕਹੀ ਹੋਈ ਗੱਲ ਤੇ ਯਕੀਨ ਕਰਨਗੀਆਂ? ਤੁਸੀਂ ਕਹਿਣਾ ਕੱਲਾ ਕੱਲਾ ਸਵਾ ਸਵਾ ਲੱਖ ਨਾਲ ਪੜ੍ਹਾਤਾ, ਤੁਸੀਂ ਕਹਿਣਾ ਚਾਂਦਨੀ ਚੌਂਕ ਜਾ ਕੇ ਸੀਸ ਦਿੱਤਾ, ਤੁਸੀਂ ਕਹਿਣਾ ਮੀਰੀ ਪੀਰੀ ਦਾ ਸਿਧਾਂਤ ਦਿੱਤਾ। ਉਹ ਕਹਿਣਗੇ ਗੁਰੂ ਦਾ ਡਾਕੇ ਮਾਰਦੇ ਸੀ, ਬੱਚੇ ਛੱਡ ਕੇ ਭੱਜ ਗਏ ਸੀ, ਦਿਮਾਗ ਹਿੱਲ ਗਏ ਸੀ ਗੁਰੂਆਂ ਦੇ। ਤਾਂ ਬੰਦੇ ਕੋਲੇ, ਕਿਸੇ ਕੌਮ ਕੋਲੇ ਤਿੰਨ ਸਰੋਤ ਹੁੰਦੇ ਨੇ ਬਾਈ ਆਪਣੇ ਇਤਿਹਾਸ ਨੂੰ ਸਮਝਣ ਦੇ, ਜਾਣਨ ਦੇ। ਇੱਕ ਆਪਾਂ ਪੀੜ੍ਹੀ ਦਰ ਪੀੜ੍ਹੀ ਸੁਣਦੇ ਆ ਪਿਓ ਦਾਦੇ ਪੜਦਾਦਿਆਂ ਤੋਂ, ਅਸੀਂ ਕੌਣ ਆ, ਕਿਹਦੇ ਵਾਰਸ ਆ, ਕਿੱਥੋਂ ਆਏ ਆ। ਦੂਜਾ ਹੁੰਦਾ ਕਿਤਾਬਾਂ, ਉਹ ਜੋ ਬਦਲਤਾ। ਤੀਜਾ ਹੁੰਦੀਆਂ ਨਿਸ਼ਾਨੀਆਂ, ਇਮਾਰਤਾਂ, ਵਿਰਾਸਤਾਂ, ਉਹ ਢਾਤੀਆਂ। ਕਿੱਥੇ ਗਈਆਂ ਟੋਡਰਮਲ ਦੀਆਂ ਹਵੇਲੀਆਂ? ਖੰਡਰ ਬਣ ਗਈਆਂ। ਠੰਡੇ ਬੁਰਜ, ਗੜ੍ਹੀਆਂ ਕੱਚੀਆਂ ਚਮਕੌਰ ਦੀਆਂ, ਮਾਛੀਵਾੜੇ ਦੇ ਜੰਗਲ ਕਿੱਥੇ ਗਏ? ਬੁੰਗੇ, ਦਰਸ਼ਨੀ ਡਿਉਢੀਆਂ, ਸਭ ਖਤਮ ਹੋ ਗਿਆ ਕੰਮ।